ਤਿੰਨ ਦਿਨ ਪਹਿਲਾਂ ਗੁਰਦੁਆਰਾ ਦੋ ਪਤੀਲੇ ਚੋਰੀ ਹੋਏ ਨੇ ਸਵੇਰੇ, ਜਿਹੜਾ ਅਸੀਂ ਅੱਜ ਚੋਰ ਫੜਿਆ, ਉਹ- ਉਹਦੇ ਉੱਤੇ ਕਾਰਵਾਈ ਕਰਾਉਣ ਲਈ ਅਸੀਂ ਐਸਐਚਓ ਭੁਪਿੰਦਰ ਵਿਰਕ ਜੀ ਨੂੰ ਫੋਨ ਕੀਤਾ ਤੇ ਹੁਣ ਡਿਊਟੀ ਅਫਸਰ ਭੇਜ ਰਹੇ ਆ ਤੇ ਅਸੀਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੇ ਹਾਂ
ਇਹ ਗੁਰਦੁਆਰਾ ਕਿੱਥੇ ਹੈ, ਕੀ ਨਾਮ ਹੈ ਜੀ?
ਗੁਰਦੁਆਰਾ ਸੰਜੇ ਗਾਂਧੀ ਕਲੋਨੀ ਸੈਕਟਰ 32 ਅਮਰੀਕ ਸਿੰਘ।
ਤੁਹਾਡਾ ਕੀ ਨਾਮ ਦੱਸਿਆ ਜੀ? ਤੇ ਕੀ ਚੋਰੀ ਕਰਕੇ ਲੈ ਗਿਆ ਇਹ?
ਦੋ ਪਤੀਲੇ ਤੇ ਇੱਕ ਭੱਠੀ ਦਾ ਸਟੈਂਡ।
ਕਦੋਂ ਕਰਕੇ, ਕਦੋਂ ਕਦੋਂ ਲੈ ਤੇ ਅੱਜ ਕਿੱਦਾਂ ਕਾਬੂ ਆਇਆ?
ਦੋ ਦਿਨ ਪਹਿਲਾਂ ਦੀ ਗੱਲ ਹੈ। ਅੱਜ ਫਿਰ ਸਵੇਰੇ ਚੱਕਣ ਆਇਆ ਸੀ, ਅਸੀਂ ਬੰਦੇ ਖੜੇ ਕੀਤੇ ਹੋਏ ਸੀ ਵੀ ਜਦੋਂ ਦੁਬਾਰਾ ਆਵੇ ਇਹਨੂੰ ਫੜ ਲਿਓ, ਇੱਥੇ ਰੱਖ ਲਿਓ।
ਨਾਮ ਹੈ ਜੀ ਤੁਹਾਡਾ, ਨਾਲੇ ਕੀ ਹੋਇਆ ਦੱਸਿਓ ਮਾੜਾ ਜਿਹਾ।
ਅਮਰੀਕ ਸਿੰਘ ਮੇਰਾ ਨਾਂ ਜੀ, ਗੁਰਦੁਆਰੇ ਦਾ ਮੈਂ ਮੁੱਖ ਸੇਵਾਦਾਰ ਹਾਂ। ਅੱਜ ਤੋਂ ਤਿੰਨ ਦਿਨ ਪਹਿਲਾਂ ਗੁਰ।
ਚੋਰੀਆਂ ਕਰਕੇ ਤੇ ਤੇਰਾ ਰਿਕਾਰਡ ਸਹੀ ਹੋਇਆ ਪਿਆ ਹੈ।
ਹਾਂਜੀ
ਚੋਰੀਆਂ ਕਰਕੇ ਰਿਕਾਰਡ ਤੇਰਾ ਸਹੀ ਹੋਇਆ ਪਿਆ ਹੈ।
ਨਹੀਂ, ਮੈਂ ਚੋਰੀ ਆਹੀ ਗਲਤੀ ਹੋ ਗਈ ਮੇਰੇ ਕੋਲ, ਬਸ ਮੈਂ ਦੱਸ।
ਤੂੰ ਤਾਂ ਕੀਤੀ ਨਹੀਂ ਜੈਕਟ ਤੈਨੂੰ ਕਿਸੇ ਨੇ ਦਿੱਤੀ।
ਕੀ ਨਾਮ ਕੀ ਹੈ ਤੇਰਾ ਉਹ ਨਾਮ ਕੀ ਹੈ ਤੇਰਾ? ਹੈਲੋ, ਕਿੱਥੇ ਹੈ?
ਮੈਂ ਇੱਧਰ ਰਹਿੰਦਾ ਇੱਧਰ ਹੀ ਸਾਈਡ ਤਾਜਪੁਰ ਰੋਡ ਤੇ ਬਾਹਰ ਹੀ ਸੌਂਦਾ ਵਾਂ, ਜਗਰਾਉਂ ਤੋਂ ਆਇਆ ਵਾਂ।
ਜਗਰਾਉਂ ਤੋਂ ਆਇਆ, ਕਿੰਨੀ ਦੇਰ ਹੋ ਗਈ ਚੋਰੀਆਂ ਕਰਦੇ?
ਕੋਈ ਚੋਰੀ ਨਹੀਂ ਬੱਬੇ, ਮੈਂ ਤਾਂ ਕੱਪ ਸਿੱਖਦਾ ਗੱਡੀ ਦਾ
ਅੱਛਾ ਜਗਰਾਉਂ ਤੋਂ ਐਡਰੈਸ ਦਿੱਤਾ ਗਿਆ ਗੁਰਦੁਆਰੇ ਵਿੱਚ ਕੁਝ ਕਰ?
ਨਹੀਂ ਬੱਬੇ, ਨਾਨਕ ਦਾ ਮੈਂ ਇੱਧਰ ਸੌਂਦਾ ਸੌਂ ਜਾਂਦਾ ਹੁੰਦਾ, ਮੈਂ ਮੁੰਡਾ ਵਾ ਢੋਲੀ, ਉਹਦੇ ਕੋਲ ਸੌਂ ਜਾਂਦਾ ਨਾ।
ਢੋਲੀ ਦਾ ਕੀ ਨਾਮ ਹੈ?
ਢੋਲੀ ਦਾ ਰਾਮ ਰਾਮਾ ਰਾਮਾ ਦਾਸ।
ਕਿੱਥੇ ਢੋਲੀ, ਕਿੱਥੇ ਹੈ?
ਇੱਧਰ ਹੀ ਰਿਹਾ ਉੱਧਰ ਉਹ ਬਾਹਰ ਹੀ ਬੰਦਾ, ਬਾਹਰ ਹੀ ਉਹਦਾ ਟੇਬਲ ਜਾਂ ਮੈਂ ਉੱਥੇ ਸੌਂ ਜਾਣਾ ਤੇ ਤਿੰਦਰ।
ਨਾਮ ਕੀ ਸੀ ਤੇਰਾ? ਤਿੰਦਰ।